ਲਓ ਵੀ ਐਵੇਂ ਦਾ ਆਪਣਾ ਟਰੈਕ ਚੱਲਦਾ ਤੇ ਇੱਥੇ ਆ ਗਿਆ ਬੋਰਡ ਗੋਬਿੰਦ ਧਾਮ ਦੋ ਕਿਲੋਮੀਟਰ, ਇੱਥੋਂ ਦੋ ਰਹਿ ਗਿਆ। ਲਓ ਜੀ, ਚੱਲ ਪਏ ਆਪਾਂ। ਵਾਹਿਗੁਰੂ ਜੀ ਕੀ ਫਤਿਹ। ਜਿਹੜੀ ਆਪਾਂ ਰਿਸ਼ੀਕੇਸ਼ ਗੁਰਦੁਆਰਾ ਹੇਮਕੁੰਟ ਸਾਹਿਬ ਕਰਾਈ ਤੀ, ਉਹ ਰਜਿਸਟ੍ਰੇਸ਼ਨ ਆਪਾਂ ਇੱਥੇ ਚੈੱਕ ਕਰਾਵਾਂਗੇ ਤੇ ਆ ਇੱਥੇ ਕਾਊਂਟਰ ਬਣਿਆ ਹੋਇਆ। ਲਓ ਜੀ, ਪਹੁੰਚ ਗਿਆ ਵਾ ਗੁਰਦੁਆਰਾ ਗੋਬਿੰਦ ਧਾਮ ਸਾਹਿਬ, ਗੁਰਦੁਆਰਾ ਸ੍ਰੀ ਹੇਮਕੁੰਟ ਸਾਹਿਬ ਗੋਬਿੰਦ ਧਾਮ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸਵਾਗਤ ਕਰਦੇ ਹਾਂ ਤੁਹਾਡਾ ਸਾਰਿਆਂ ਦਾ ਅੱਜ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ, ਆਪਾਂ ਯਾਤਰਾ ਕਰ ਰਹੇ ਹਾਂ ਸ੍ਰੀ ਹੇਮਕੁੰਟ ਸਾਹਿਬ ਦੀ। ਆਪਾਂ ਰਾਤ ਪਹੁੰਚ ਗਏ ਗੁਰਦੁਆਰਾ ਗੋਬਿੰਦ ਘਾਟ ਸਾਹਿਬ ਨਾ, ਤੇ ਇੱਥੇ ਆਪਾਂ ਕਮਰਾ ਲੈ ਲਿਆ ਸੀ ਤੇ ਹੁਣ ਆਪਾਂ ਲੱਗੇ ਹਾਂ ਤੁਰਨ ਇੱਥੋਂ ਇੱਥੋਂ ਆਪਣੀ ਪੈਦਲ ਯਾਤਰਾ। ਬਾਕੀ ਇੱਥੋਂ ਕਹਿੰਦੇ ਚਾਰ ਕਿਲੋਮੀਟਰ ਤੱਕ ਗੱਡੀ ਜਾਂਦੀ ਆ, ਤੇ ਪਹਿਲਾਂ ਨੀਚੇ ਪਤਾ ਕਰਦੇ ਹਾਂ, ਫਿਰ ਗੱਡੀ 'ਚ ਜਾਵਾਂਗੇ ਚਾਰ ਕਿਲੋਮੀਟਰ, ਨਹੀਂ ਫਿਰ ਉੱਥੋਂ ਗਾਹਾਂ ਫਿਰ ਨੌ ਕਿਲੋਮੀਟਰ ਹੈ ਜੀ ਪੈਦਲ। ਫਿਰ ਉਹ ਉਸ ਤੋਂ ਬਾਅਦ ਆਪਾਂ ਗੁਰਦੁਆਰਾ ਗੁਰਦੁਆਰਾ ਧਾਮ ਸਾਹਿਬ ਤੇ ਆਪਾਂ ਰਹਾਂਗੇ ਹਨਾ। ਤੇ ਇੱਧਰ ਆ, ਇੱਧਰ ਆ। ਤੇ ਇੱਥੇ ਆਪਾਂ ਬੈਗ ਜਮ੍ਹਾਂ ਕਰਾਉਣੇ ਆ। ਆਪਾਂ ਸਮਾਨ ਮਤਲਬ ਵੀ ਕੱਪੜੇ ਥੋੜ੍ਹੇ ਥੋੜ੍ਹੇ ਲੈ ਕੇ ਜਾ ਰਹੇ ਹਾਂ, ਕਿਉਂਕਿ ਉੱਪਰ ਫਿਰ ਵਜਨ ਲੈ ਕੇ ਜਾਣਾ ਔਖਾ ਹੁੰਦਾ, ਤੇ ਇਸ ਕਰਕੇ ਆਪਾਂ ਇੱਥੇ ਗੱਡੀ ਘਰ ਜਿਹੜੇ ਬੈਗ ਨੇ ਉਹ ਜਮ੍ਹਾਂ ਕਰਾਉਣੇ ਤੇ ਆ ਕੇ ਕਢਾ ਲਾਂਗੇ ਫਿਰ। ਤੇ ਬਾਕੀ ਚਲੋ ਚੱਲਦੇ ਆ। ਲਓ ਜੀ, ਸੰਗਤ ਬਹੁਤ ਜਾ ਰਹੀ ਆ ਹਨਾ, ਦੇਖ ਸਕਦੇ। ਬਾਕੀ ਧੁੱਪ ਨਿਕਲਿਆ ਜੀ, ਜੇ ਆਪਾਂ ਗੱਲ ਕਰੀਏ ਧੁੱਪ ਨਿਕਲਿਆ ਜੀ। ਤੇ ਇੱਥੇ ਆਪਾਂ ਬੈਗ ਹੁਣ ਜਮ੍ਹਾਂ ਕਰਾਉਣੇ ਆ, ਤੇ ਬੈਗ ਇੱਥੇ ਆਪਾਂ ਜਮ੍ਹਾਂ ਕਰਾਉਣੇ ਆ। ਲਓ ਜੀ, ਆ ਬੈਗ ਜਮ੍ਹਾਂ ਕਰਾਓ, ਆ ਫੜੋ। ਤੇ ਇੱਥੇ ਜਿਹੜੇ ਬੈਗ ਆਪਣੇ ਉਹ ਜਮ੍ਹਾਂ ਹੋਏ ਨੇ, ਆ ਲੈ ਜਾ। ਤੇ ਸਾਹਮਣੇ ਇੱਥੇ ਗੱਡੀ ਘਰ ਬਣਿਆ ਹੋਇਆ, ਇੱਥੇ ਜਿਹੜੇ ਆਪਾਂ ਬੈਗ ਉਹ ਜਮ੍ਹਾਂ ਕਰਾਤੇ ਤੇ ਆਪੇ ਆ ਕੇ ਆਪਾਂ ਕਢਾਵਾਂਗੇ, ਕਿਉਂਕਿ ਚੜ੍ਹਾਈ ਬਹੁਤ ਆ ਨਾ, ਤਾਂ ਉਹਦੇ ਕਰਕੇ ਫਿਰ ਚੜ੍ਹਨਾ ਔਖਾ ਲੱਗਦਾ ਤੇ ਵਜਨ ਚੱਕ ਕੇ ਨਾ। ਤੇ ਆਪਾਂ ਬਸ ਕੱਪੜੇ ਲੈ ਲਏ, ਕਿਉਂਕਿ ਆਪਾਂ ਤੇ ਗੁਰਦੁਆਰਾ ਇਸ਼ਨਾਨ ਕਰਕੇ ਕੱਪੜੇ ਜਦੋਂ ਚੇਂਜ ਕਰਨੇ ਆ, ਤੇ ਬਸ ਆਪਾਂ ਉਹ ਲੈ ਲਏ ਤੇ ਬਸ ਹੁਣ ਆਪਾਂ ਚੱਲਦੇ ਆ। ਤੇ ਟਾਈਮ ਸਵੇਰ ਦੇ ਅੱਠ ਵੱਜ ਚੁੱਕੇ ਆ ਤੇ ਧੁੱਪ ਨਿਕਲ ਆਈ। ਤੇ ਇੱਥੋਂ ਆਪਾਂ ਚੱਲਦੇ ਆ ਹੁਣ ਗੁਰਦੁਆਰਾ ਗੋਬਿੰਦ ਧਾਮ ਸਾਹਿਬ, ਤੇ ਇੱਥੋਂ ਤੇਰਾਂ ਕਿਲੋਮੀਟਰ ਆ। ਤੇ ਦੇਖਦੇ ਆ ਕਿੰਨੇ ਵਜੇ ਆਪਾਂ ਪਹੁੰਚਦੇ ਹਾਂ ਹਨਾ। ਬਾਕੀ ਤੁਹਾਨੂੰ ਸਾਰਾ ਜਿਵੇਂ ਦਾ ਟਰੈਕ ਹੋਊਗਾ ਸਾਰਾ ਤੁਹਾਨੂੰ ਆਪਾਂ ਦਿਖਾਵਾਂਗੇ, ਤੇ ਵੀ ਕਿੰਨੀ ਕੁ ਚੜ੍ਹਾਈ ਆ, ਕਿਵੇਂ ਹੈ ਨਾ, ਸਾਰਾ ਤੁਹਾਨੂੰ ਸਾਰਾ ਆਪਾਂ ਟਰੈਕ ਦਿਖਾਵਾਂਗੇ। ਸੋ ਵੀਡੀਓ ਦੇ ਐਂਡ ਤੱਕ ਬਣੇ ਰਹਿਣਾ। ਲਓ ਵੀ, ਜੇ ਤੁਸੀਂ ਮੰਨ ਲਾ ਗੁਰਦੁਆਰਾ ਗੋਬਿੰਦ ਘਾਟ ਸਾਹਿਬ ਤੋਂ ਵੀ ਜਾਣਾ ਉੱਪਰ ਤੱਕ, ਜਿਵੇਂ ਆ ਟੋਕਰੀਆਂ ਪਈਆਂ ਨੇ, ਇਹ 'ਚ ਬਹਿ ਕੇ ਜਾਣਾ ਨਾ, ਜੇ ਮੰਨ ਲਾ ਕੋਈ ਜ਼ਿਆਦਾ ਬਜ਼ੁਰਗ ਆ ਜਾਂ ਬੱਚੇ ਨੇ, ਤਾਂ ਇਹ ਬਾਈ ਕਹਿੰਦਾ ਵੀ ਬੱਚੇ ਦਾ ਦੋ ਹਜ਼ਾਰ ਰੁਪਇਆ ਨਾ, ਬੱਚੇ ਦਾ ਦੋ ਹਜ਼ਾਰ ਰੁਪਇਆ ਇੱਥੋਂ ਗੋਬਿੰਦ ਧਾਮ ਤੱਕ ਨਾ, ਗੋਬਿੰਦ ਧਾਮ ਤੱਕ। ਬਾਕੀ ਅਲੱਗ-ਅਲੱਗ ਚਾਰਜ ਨੇ ਸਾਰਿਆਂ ਦੇ ਹਨਾ, ਜਿਵੇਂ ਘੋੜੇ ਦਾ ਅਲੱਗ ਆ, ਇਹਨਾਂ ਦਾ ਅਲੱਗ ਆ, ਬਾਕੀ ਵੱਧ ਘੱਟ ਰਹਿੰਦੇ ਨੇ ਹਨਾ। ਬਣੀ ਬੱਚੇ ਦਾ ਦੋ ਹਜ਼ਾਰ। ਬਾਕੀ ਬੈਗ ਵਗੈਰਾ ਵੀ ਲੈ ਜਾਂਦੇ ਆ, ਜੇ ਕਿਸੇ ਤੋਂ ਬੈਗ ਵਗੈਰਾ ਨਹੀਂ ਜਾਂਦੇ ਤਾਂ ਬੈਗ ਵਗੈਰਾ ਵੀ ਬਾਈ ਹੁਣੀ ਕਹਿੰਦਾ ਸੀ ਉੱਪਰ ਪਾਉਣ ਤੇ ਕਰ ਦਿੰਦੇ ਆ, ਤਾਂ ਉਹਦੇ ਅਲੱਗ-ਅਲੱਗ ਚਾਰਜ ਨੇ। ਇਹ ਵੀ ਤੁਹਾਨੂੰ ਇੱਥੋਂ ਜਿਹੜੀ ਇਹ ਸਰਵਿਸ ਬਾਈ ਹੁਣੀ ਪ੍ਰੋਵਾਈਡ ਕਰਕੇ ਦਿੰਦੇ ਆ। ਤੇ ਬਾਈ ਨਾਲ ਆਪਾਂ ਗੱਲਬਾਤ ਕਰੀਏ, ਕਹਿੰਦੇ ਨੇਪਾਲ ਤੋਂ ਅਸੀਂ। ਤੇ ਹੁਣ ਆਪਾਂ ਚੱਲਦੇ ਹਾਂ ਗੁਰਦੁਆਰਾ ਸਾਹਿਬ, ਮੱਥਾ ਟੇਕਦੇ ਹਾਂ ਤੇ ਮੱਥਾ ਟੇਕ ਕੇ ਆਪਾਂ ਇੱਥੋਂ ਆਪਣੀ ਜਿਹੜੀ ਯਾਤਰਾ ਉਹ ਸ਼ੁਰੂ ਕਰਦੇ ਹਾਂ। ਲਓ ਜੀ, ਆਪਾਂ ਗੁਰਦੁਆਰਾ ਗੋਬਿੰਦ ਘਾਟ ਸਾਹਿਬ ਤੋਂ ਲੱਗੇ ਹਾਂ ਹੁਣ ਆਪਾਂ ਚੱਲਣ, ਤੇ ਆਪਾਂ ਮੱਥਾ ਟੇਕ ਲਿਆ ਤੇ ਆਪਾਂ ਚਾਹ ਦਾ ਪਿਆਲਾ ਵੀ ਛਕ ਲਿਆ, ਠੀਕ ਆ ਜੀ। ਤੇ ਇੱਥੋਂ ਆਪਾਂ ਲੱਗੇ ਹਾਂ ਤੁਰਨ, ਤੇ ਬਹੁਤ ਸੰਗਤ ਜਾ ਰਹੀ ਆ।
ਤੇ ਇੱਥੇ ਆਪਾਂ ਰਹੇ ਸੀ, ਠੀਕ ਆ ਜੀ। ਤੇ ਮੌਸਮ ਜੇ ਕਹੀਏ ਧੁੱਪ ਨਿਕਲੀ ਹੋਈ ਆ ਐਨ ਵਧੀਆ, ਬਾਕੀ ਪਹਾੜ ਤੁਹਾਨੂੰ ਦਿਖਦੇ ਹੋਣਗੇ ਨਾ। ਤੇ ਬਾਕੀ ਇੱਥੇ ਤੁਸੀਂ ਗੱਡੀ ਜਾਂ ਮੋਟਰਸਾਈਕਲ ਹਨਾ ਪਾਰਕ ਕਰ ਸਕਦੇ, ਇੱਥੇ ਪਾਰਕਿੰਗ ਹੈਗੀਆਂ ਨੇ ਤੇ ਪੇਡ ਵੀ ਹੈਗੀ ਪਾਰਕਿੰਗ ਹਨਾ, ਜਿਵੇਂ ਆ ਪੇਡ ਆ, ਆਪਾਂ ਪੇਡ 'ਚ ਹੀ ਲਾਇਆ ਤੇ ਆਪਾਂ ਤਿੰਨ ਸੌ ਰੁਪਏ ਦਿੱਤਾ ਜੀ ਮੋਟਰਸਾਈਕਲ ਦਾ, ਆਪਾਂ ਖੜਾਉਣ ਦਾ ਤਿੰਨ ਸੌ ਰੁਪਏ ਦਿੱਤਾ। ਤੇ ਆਪਾਂ ਬਾਈ ਨੂੰ ਦੱਸਤਾ ਵੀ ਉੱਪਰ ਮੰਨ ਲਓ ਜੇ ਟਾਈਮ ਲੱਗਾ ਉਹ ਕਹਿੰਦਾ ਵੀ ਕੋਈ ਚੱਕਰ ਨਹੀਂ, ਤੇ ਆਪਾਂ ਤਿੰਨ ਸੌ ਰੁਪਏ ਦਿੱਤਾ। ਤੇ ਆਪਾਂ ਮੰਨ ਲਾ ਵੀ ਅੱਜ ਹੋ ਗਈ ਪੱਚੀ, ਨਹੀਂ ਅੱਜ ਹੋ ਗਈ ਛੱਬੀ, ਸੌਰੀ ਛੱਬੀ ਸਤਾਈ ਅਠਾਈ ਨੂੰ ਆਪਾਂ ਸ਼ਾਇਦ ਮੋਟਰਸਾਈਕਲ ਚੱਕੀ ਆ ਗਏ ਜਾਂ ਉਨੱਤੀ ਨੂੰ, ਤਾਂ ਤੁਸੀਂ ਲਾ ਲਿਓ ਹਿਸਾਬ ਵੀ ਤਿੰਨ ਚਾਰ ਦਿਨਾਂ ਦਾ ਆਪਾਂ ਤਿੰਨ ਸੌ ਰੁਪਏ ਜਿਹੜਾ ਉਹ ਦਿੱਤਾ। ਬਾਕੀ ਚੱਲਦੇ ਹਾਂ। ਲਓ ਜੀ, ਆਪਾਂ ਗੁਰਦੁਆਰਾ ਗੋਬਿੰਦ ਘਾਟ ਸਾਹਿਬ ਤੋਂ ਚੱਲ ਪਏ ਤੇ ਆਪਣਾ ਟਰੈਕ ਬਸ ਸ਼ੁਰੂ ਹੋ ਗਿਆ। ਤੇ ਬਾਕੀ ਤੁਹਾਨੂੰ ਦਿਖਾਵਾਂਗੇ ਸਾਰਾ ਆਪਾਂ ਟਰੈਕ ਤੇ ਸਾਰੀ ਯਾਤਰਾ ਤੁਸੀਂ ਬਣੇ ਰਹਿਣਾ। ਤੇ ਨਾਲ ਆਪਣੇ ਸਾਰੇ ਬੰਦੇ ਜਾਂਦੇ ਆ ਇੱਧਰ ਹਨਾ, ਤੇ ਨਾਲ ਬਾਈ ਹੁਣੀ ਆਪਣੇ ਜਾ ਰਹੇ ਆ ਸਾਰੇ। ਤੇ ਇੱਥੋਂ ਆਪਣਾ ਟਰੈਕ ਸ਼ੁਰੂ ਹੋ ਗਿਆ ਮੰਨ ਲਓ। ਹਾਂਜੀ ਪਵਨ ਜਰਗ, ਕਿਵੇਂ ਆ? ਓਕੇ ਆ? ਲਓ ਵੀ। ਤੇ ਬਾਕੀ ਆ ਸਾਰੇ ਬਾਈ ਹੁਣੀ ਆਪਣੇ ਨਾਲ ਨੇ ਇੱਧਰ ਹਨਾ। ਤੇ ਉਹ ਜਾਂਦੀ ਆ ਸੰਗਤ ਭਾਈ ਉੱਪਰ, ਤੁਸੀਂ ਦੇਖ ਸਕਦੇ ਹੋ ਪਹਾੜ। ਲਓ, ਬਾਕੀ ਮੋਟਰਾਂ ਵੀ ਜਾਂਦੇ ਆ, ਆਪਾਂ ਲੈ ਕੇ ਨਹੀਂ ਜਾਣੇ ਕਿਉਂਕਿ ਉਹਦੇ ਲੋਟ ਉਹਦੇ ਸੇਫ ਖੜ ਕੇ, ਪਾਰਕਿੰਗ ਹੈਗੀ ਤੇ ਉਹਦੇ ਸੇਫ ਖੜ ਗਏ, ਤਾਂ ਆਪਾਂ ਫਿਰ ਲੈ ਕੇ ਨਹੀਂ ਗਏ। ਲਓ ਭਾਈ, ਇੱਥੋਂ ਜਾਵਾਂਗੇ ਆਪਾਂ ਗੱਡੀ 'ਚ ਚਾਰ ਕਿਲੋਮੀਟਰ, ਤੇ ਇਹ ਪੰਜਾਹ ਰੁਪਈਆ ਪਰ ਬੰਦੇ ਦੇ ਹਿਸਾਬ ਨਾਲ ਲੈਂਦੇ। ਕਹਿੰਦੇ ਦਸ ਬੰਦੇ ਲੈ ਕੇ ਜਾਵਾਂਗੇ ਅਸੀਂ, ਕਹਿੰਦੇ ਨੌ ਬੰਦੇ ਅਸੀਂ ਹੋ ਗਏ, ਸਾਨੂੰ ਲੈ ਜਾਓ, ਕਹਿੰਦੇ ਨਹੀਂ। ਤੇ ਬਾਕੀ ਇੱਧਰ ਆਪਣੇ ਬਾਬਾ ਜੀ ਆਪਣੇ ਨਾਲ ਇੱਧਰ, ਤੇ ਬਾਕੀ ਛੇ ਆਪਾਂ ਨੌ ਹੋ ਗਏ। ਤੇ ਉੱਥੋਂ ਆਪਾਂ ਆਏ ਹਾਂ ਗੁਰਦੁਆਰਾ ਸਾਹਿਬ, ਤੁਹਾਨੂੰ ਦਿਖਦਾ ਹੋਊਗਾ ਨਾ ਨਿਸ਼ਾਨ ਸਾਹਿਬ। ਲਓ ਜੀ, ਉੱਥੋਂ ਆਪਾਂ ਆਹ ਚੜ੍ਹਾਈ ਚੜ੍ਹ ਕੇ ਆ ਗਏ, ਠੀਕ ਹੈ ਜੀ। ਤੇ ਚੱਲਦੇ ਹਾਂ, ਇਹ ਇੱਥੋਂ ਪੰਜਾਹ ਰੁਪਏ ਲੈਂਦੇ ਨੇ ਤੇ ਦਸ ਬੰਦੇ ਕਹਿੰਦੇ ਲੈ ਕੇ ਜਾਵਾਂਗੇ। ਲਓ ਜੀ, ਚੱਲ ਪਏ ਆਪਾਂ ਜੀ ਕੀ ਫਤਿਹ। ਤੇ ਇੱਥੋਂ ਆਪਾਂ ਜਾਵਾਂਗੇ ਚਾਰ ਕਿਲੋਮੀਟਰ ਤੱਕ ਗੱਡੀ 'ਚ। ਲਓ ਜੀ, ਪਹੁੰਚ ਗਏ ਆਪਾਂ ਤੇ ਇੱਥੋਂ ਚੱਲਦੇ ਹਾਂ, ਇੱਥੋਂ ਆਪਣਾ ਟਰੈਕ ਸ਼ੁਰੂ ਹੋਊਗਾ ਹੁਣ। ਤੇ ਇੱਥੇ ਆਪਾਂ ਚੈੱਕ ਕਰਾਉਣੀ ਆ ਰਜਿਸਟ੍ਰੇਸ਼ਨ, ਇਹ ਆਪਾਂ ਕਰਾਈ ਤੀ ਰਿਸ਼ੀਕੇਸ਼ ਨਾ, ਉਹ ਇੱਥੇ ਚੈੱਕ ਹੋਊਗੀ। ਤੇ ਉਸ ਤੋਂ ਬਾਅਦ ਆਪਾਂ ਇੱਥੋਂ ਆਪਣਾ ਟਰੈਕ ਜਿਹੜਾ ਉਹ ਸ਼ੁਰੂ ਕਰਾਂਗੇ। ਤੇ ਇੱਥੇ ਹੀ ਪਾਰਕਿੰਗ ਆ, ਮੋਟਰਾਂ ਇੱਥੇ ਖੜ ਜਾਂਦੇ ਆਗੇ ਨਾ। ਲਓ ਵੀ, ਸਰਕਾਰੀ ਪਾਰਕਿੰਗ ਆ, ਤੁਸੀਂ ਦੇਖ ਸਕਦੇ ਹੋ। ਜਿਹੜੀ ਆਪਾਂ ਰਿਸ਼ੀਕੇਸ਼ ਗੁਰਦੁਆਰਾ Hemkund sahib ਕਰਾਈ ਤੀ, ਉਹ ਰਜਿਸਟ੍ਰੇਸ਼ਨ ਆਪਾਂ ਇੱਥੇ ਚੈੱਕ ਕਰਾਵਾਂਗੇ। ਤੇ ਆ ਇੱਥੇ ਕਾਊਂਟਰ ਬਣਿਆ ਹੋਇਆ, ਇੱਥੇ ਚੈੱਕ ਕਰਾ ਕੇ ਆਪਾਂ ਇੱਥੋਂ ਫਿਰ ਅੱਗੇ ਆਪਣਾ ਟਰੈਕ ਜਿਹੜਾ ਉਹ ਸ਼ੁਰੂ ਕਰਾਂਗੇ।
ਜੀ। ਪੁਲ ਨਾ ਇੱਥੋਂ ਜਿਹੜਾ ਟਰੈਕ ਉਹ ਸ਼ੁਰੂ ਹੋਊਗਾ ਸਾਰਾ, ਤੁਸੀਂ ਦੇਖ ਸਕਦੇ ਹੋ ਨਾ। ਤੇ ਬਾਕੀ ਟਰੈਕ ਤੁਹਾਨੂੰ ਦਿਖਾਵਾਂਗੇ ਕਿਵੇਂ ਦਾ ਟਰੈਕ ਹੋਊਗਾ। ਪੁਲਨਾ ਇਹ ਰਹਿ ਜਾਂਦਾ ਗਾਉਂ ਕਹਿ ਲਓ ਚਾਹੇ ਇਹਨੂੰ, ਚਾਹੇ ਪਿੰਡ ਕਹਿ ਲਓ ਹਨਾ। ਪੁਲਨਾ ਆ ਇੱਥੇ ਬੋਰਡ ਵੀ ਲੱਗਿਆ ਹੋਇਆ, ਇੱਥੇ ਆ ਰਜਿਸਟ੍ਰੇਸ਼ਨ ਹੁੰਦੀ ਆ। ਤੇ ਆ ਇੱਥੇ ਬੋਰਡ ਲੱਗਿਆ ਪੁਲਨਾ ਹਨਾ। ਇੱਥੋਂ ਜਿਹੜਾ ਆਪਣਾ ਟਰੈਕ ਸਾਰਾ ਸ਼ੁਰੂ ਹੋ ਜੂ, ਇੱਥੇ ਤੱਕ ਜਿਹੜੀ ਗੱਡੀ 'ਚ ਤੁਸੀਂ ਆ ਸਕਦੇ ਹੋ ਤੇ ਪੰਜਾਹ ਰੁਪਏ ਸਵਾਰੀ ਲੈਂਦੇ ਆ, ਠੀਕ ਹੈ ਜੀ। ਇੱਥੇ ਤੱਕ ਤੁਸੀਂ ਗੱਡੀ 'ਚ ਆ ਸਕਦੇ ਹੋ। ਬਾਕੀ ਇਹਦੇ ਸਰਕਾਰੀ ਪਾਰਕਿੰਗ ਵਾਲੀਆਂ ਮੋਟਰਾਂ ਵੀ ਆਉਂਦੇ ਆ, ਆਪਾਂ ਮੋਟਰਾਂ ਲੈ ਕੇ ਨਹੀਂ ਆਏ, ਆਪਾਂ ਮੋਟਰਾਂ ਗੁਰਦੁਆਰਾ ਗੋਬਿੰਦ ਘਾਟ ਸਾਹਿਬ ਤੇ ਖੜਾਤੇ।
ਗੱਡੀ ਤੇ ਗਾੜੀ ਚੱਲੀ ਆ।
ਲਓ ਵੀ ਟਰੈਕ ਆਪਣਾ ਸ਼ੁਰੂ ਹੋ ਗਿਆ। ਹਾਂ ਵੀ ਕਿਵੇਂ ਆ? ਓਕੇ ਆ? ਬੈਗ ਨਾ ਸੌਖਾ ਚੜਨਾ ਕਿ ਨਹੀਂ?
ਹਾਂ, ਬੈਗ ਨਾਲ ਸੌਖਾ ਜਾਣਾ, ਪਾਵਰ ਮਿਲਦੀ ਆ ਬੈਗ ਨਾਲ।
ਹੂੰ ਬਾਵਾ ਵਜਨ ਵੰਡਿਆ ਜਾਂਦਾ ਮਗਰ ਨੂੰ ਮਲਾਇਆ ਕਿ ਨਹੀਂ?
ਪਾਵਰ ਬੈਂਕ ਆ ਇਹ।
ਤੇ ਬਾਕੀ ਬੰਦੇ ਆਪਣੇ ਮਗਰ ਆਉਂਦੇ ਇੱਧਰ। ਲਓ ਜੀ ਟਰੈਕ ਆਪਣਾ ਚੱਲ ਰਿਹਾ ਤੇ ਗਰਮੀ ਲੱਗ ਰਹੀ ਆ ਕਿ ਧੁੱਪ ਨਿਕਲੀ ਹੋਈ ਆ। ਬਾਕੀ ਇੱਥੇ ਤੱਕ ਵੀ ਗੱਡੀਆਂ ਮੈਨੂੰ ਲੱਗਦਾ ਸ਼ਾਇਦ ਆ ਜਾਂਦੀਆਂ ਨੇ, ਤੇ ਆਪਾਂ ਤਾਂ ਮਗਰ ਉਤਰ ਗਏ ਸੀ। ਤੇ ਲਾਸਟ ਮੈਨੂੰ ਇੱਥੇ ਤੱਕ ਹੀ ਆ, ਆਹ ਪੁਆਇੰਟ ਆ ਲਾਸਟ, ਇੱਥੇ ਤੱਕ ਆਉਂਦੀਆਂ ਨੇ। ਬਾਕੀ ਬਹੁਤ ਵਧੀਆ ਚੱਲਦਾ ਟਰੈਕ। ਪਾਣੀ ਭਰ, ਹਾਂ ਭਰ, ਇਹਦੀ ਬੋਤਲ ਕੱਢ, ਪਾਣੀ ਭਰ ਲਈ ਆਪਾਂ। ਇਹ 'ਚ ਆਪਾਂ ਇੱਥੇ ਐ ਤੁਹਾਨੂੰ ਬਹੁਤ ਝਰਨੇ ਚੱਲਦੇ ਮਿਲਣਗੇ। ਲੈ ਭਰ, ਤੇ ਇੱਥੋਂ ਪਾਣੀ ਭਰ ਲੈਂਦੇ ਆ। ਭਰੋ ਹੋ ਗਾਂ ਸ਼ਾਮ ਆ ਜਾਊ, ਗਾਂ ਫਰਕ ਪੈ ਜਾਣਾ। ਤੇ ਇੱਥੋਂ ਪਾਣੀ ਭਰ ਲਿਆ ਤੇ ਇੱਥੋਂ ਚੱਲਦੇ ਆਪਾਂ ਅੱਗੇ। ਹੋ ਤੇ ਬਾਕੀ ਇੱਥੇ ਦੁਕਾਨਾਂ ਵਗੈਰਾ ਤੁਹਾਨੂੰ ਐ ਮਿਲ ਜਾਣਗੀਆਂ ਨਾ, ਜਿਵੇਂ ਆਹ ਦੇਖੋ ਇੱਧਰ ਕੋਈ ਠੰਡੇ ਦੀਆਂ ਹੋ ਗਈਆਂ, ਪਾਣੀ ਹੋ ਗਿਆ, ਐਵੇਂ ਤੁਹਾਨੂੰ ਸਾਰੀਆਂ ਨਾ। ਲਓ ਬਾਕੀ ਤੁਸੀਂ ਇਹਨਾਂ ਉੱਪਰ ਬਹਿ ਕੇ ਜਾ ਸਕਦੇ ਹੋ, ਠੀਕ ਹੈ ਜੀ। ਤੇ ਬਹੁਤ ਵਧੀਆ ਆਪਣਾ ਜਿਹੜਾ ਟਰੈਕ ਉਹ ਚੱਲਦਾ। ਤੇ ਬਾਕੀ ਆਪਣੇ ਬੰਦੇ ਉਹ ਮਗਰ ਆਉਂਦੇ ਆ ਹਜੇ। ਤੇ ਬਾਕੀ ਉਰੋਂ ਵੀ ਸੰਗਤ ਬਹੁਤ ਆ ਰਹੀ ਆ ਅੱਜ ਨਾ, ਜਿਵੇਂ ਕੱਲ੍ਹ ਹਜੇ ਮਤਲਬ ਯਾਤਰਾ ਸ਼ੁਰੂ ਬਹੁਤ, ਕੱਲ੍ਹ ਮਤਲਬ ਸੰਗਤ ਉੱਪਰ ਪਹੁੰਚੀ ਹਜੇ। ਲਓ ਵੀ ਤੇ ਬਾਕੀ ਆ ਪਹਾੜ ਦਾ ਤੁਹਾਨੂੰ ਵਿਊ ਦਿਖਾ ਦਈਏ ਇੱਧਰੋਂ ਸਾਰਾ ਨਾ। ਤੇ ਹਾਂ ਬੋਲੇ ਲੋਟਾ ਕਿਵੇਂ ਚੱਲ ਰਹੀ ਹੈ ਯਾਤਰਾ? ਤੇ ਬਾਕੀ ਹੋ ਤੇ ਬਾਕੀ ਐਵੇਂ ਦਾ ਪਹਾੜ ਆ ਭਾਈ। ਬਾਕੀ ਐਵੇਂ ਤੁਹਾਨੂੰ ਇੱਥੇ ਝਰਨੇ ਦਿਖ ਜਾਣਗੇ ਹਨਾ, ਜਿਵੇਂ ਉਹ ਸਾਹਮਣੇ ਚੱਲਦਾ ਹੋਇਆ ਉਹ ਦੇਖੋ, ਐਵੇਂ ਬਹੁਤ ਝਰਨੇ ਮਿਲਣਗੇ। ਤੇ ਬਾਕੀ ਤੁਸੀਂ ਹੈਲੀਕਾਪਟਰ ਵੀ ਜਾ ਸਕਦੇ ਹੋ ਨਾ, ਹੈਲੀਕਾਪਟਰ ਵੀ ਚੱਲ ਰਿਹਾ, ਤੁਹਾਨੂੰ ਦਿਖਾਵਾਂਗੇ ਆਪਾਂ ਜਦ ਹੁਣ ਆਊਗਾ। ਤੇ ਬਾਕੀ ਐਵੇਂ ਦਾ ਟਰੈਕ ਆ ਸਾਰਾ। ਲਓ ਜੀ, ਲਓ ਜੀ ਹੈਲੀਕਾਪਟਰ ਆਉਂਦਾ ਹੋਇਆ, ਆ ਜਾਂਦਾ ਹੈਲੀਕਾਪਟਰ।
ਆਹ ਲੰਘ ਗਿਆ। ਲਓ ਵੀ ਇੱਥੇ ਆਪਾਂ ਹੁਣ ਬੈਠੇ ਹਾਂ ਦਮ ਲੈਣ ਨੂੰ। ਕਿਲੋਮੀਟਰ ਕੱਢਤਾ ਹੋਊ ਨਾ
ਆਰਾਮ ਨਾਲ।
ਪੁਲ ਨਾਲ ਇੱਥੋਂ ਕਿਲੋਮੀਟਰ ਰਹਿ ਗਿਆ ਇੱਕ, ਉਹਦੇ ਲਈ ਪਿਆ ਬੋਰਡ ਕਿਲੋਮੀਟਰ ਕੱਢਤਾ ਹੋਊ ਇੱਕ ਤਾਂ। ਤੇ ਇੱਥੇ ਆਪਾਂ ਹੁਣ ਦਮ ਲੈ ਰਹੇ ਹਾਂ। ਬਾਕੀ ਐਵੇਂ ਦਾ ਸਾਰਾ ਟਰੈਕ ਆ। ਇੱਧਰ ਲੈ ਹੂੰ ਪਾਣੀ ਭਰ ਲਿਓ ਕਿਤੇ ਆਇਆ ਝਰਨਾ ਦੇਖ ਕੇ। ਉਹ ਤੋਂ ਘੋਲ ਲੈਂਦੇ ਆ, ਉਹ ਨਿੰਬੂ ਪਾਣੀ ਜਾਂ ਉਹ ਭੋਲੇ ਕੋ ਹੈਗਾ। ਹਾਂ, ਉਹਨਾਂ ਸੈੱਟ ਰਹੂ, ਪਿਆਸ ਨਹੀਂ ਲੱਗੂ ਉਹਨਾਂ। ਬਾਕੀ ਆ ਬਾਈ ਆਉਂਦੇ ਨੇ ਇੱਧਰੋਂ। ਲਓ ਵੀ ਆਪਣੇ ਸਾਹਮਣੇ ਮਾਤਾ ਵੀ ਚੜਾਈ ਚੜ੍ਹਦੀ ਹੋਈ ਦੇਖੋ। ਤੇ ਬਾਕੀ ਐਵੇਂ ਦਾ ਟਰੈਕ ਆ ਤੇ ਆਪਾਂ ਤਕਰੀਬਨ ਦੋ ਕਿਲੋਮੀਟਰ ਆ ਗਏ। ਲਓ ਵੀ ਆਪਾਂ ਚੱਲ ਰਹੇ ਆ ਤੇ ਇੱਥੋਂ ਚੜਾਈ ਦਾ ਉਤਰਾਈ ਵੀ ਆ ਜਾਂਦੀ ਕਿਤੇ ਨਾ ਕਿਤੇ, ਜਿਵੇਂ ਆਹ ਦੇਖੋ ਹਨਾ, ਐਵੇਂ ਉਤਰਾਈ ਵੀ ਆਉਂਦੀ ਹੈ, ਪਰ ਉਤਰਾਈ ਬਹੁਤ ਘੱਟ ਆ, ਚੜਾਈ ਬਹੁਤ ਜ਼ਿਆਦਾ ਆ। ਬਾਕੀ ਬਹੁਤ ਵਧੀਆ ਆਪਣੀ ਯਾਤਰਾ ਚੱਲ ਰਹੀ ਆ। ਹੋ ਤੇ ਧੁੱਪ ਕਾਫੀ ਜ਼ਿਆਦਾ ਆ, ਮੈਨੂੰ ਗਰਮੀ ਲੱਗਦੀ ਆ। ਤੇ ਹੁਣ ਆਪਾਂ ਉਤਰ ਰਹੇ ਆ ਤੇ ਬਾਕੀ ਅੱਗੇ ਦੁਕਾਨਾਂ ਵਗੈਰਾ ਆਉਣਗੀਆਂ, ਉੱਥੋਂ ਫਿਰ ਪਾਣੀ ਪੂਣੀ ਪੀਣੇ ਲੈ ਕੇ। ਬਾਕੀ ਐਵੇਂ ਇੱਥੇ ਦੁਕਾਨਾਂ ਵਗੈਰਾ ਐਵੇਂ ਲੱਗੀਆਂ ਹੋਈਆਂ ਨਾ, ਦੇਖ ਸਕਦੇ ਹੋ ਨਾ ਐਵੇਂ ਰਸਤੇ ਦੇ ਵਿੱਚ। ਤੇ ਨੈਟ ਰੇਂਜ ਉੜ ਗਈ, ਮਤਲਬ ਫੋਨ ਲੱਗ ਨਹੀਂ ਰਿਹਾ, ਨਾ ਨੈਟ ਚੱਲ ਰਿਹਾ ਨਾ ਫੋਨ ਲੱਗ ਰਿਹਾ।
ਇਹਨਾਂ ਦੀਆਂ ਤਾਂ ਕੋਈ ਸੈਟਿੰਗਾਂ ਹੋਣਗੀਆਂ ਹਨਾ ਫਿਰ।
ਹਾਂ, ਖੜਾ ਖੜ ਕੇ ਆ ਜਾਵੇ ਰੇਂਜ। ਬਾਕੀ ਆ ਦੁਕਾਨਾਂ ਵਗੈਰਾ ਨਾ ਉਰੀ ਤੇ ਉਰੇ ਰੁਕੇ ਆਪਾਂ ਹੁਣ, ਗਾਹਾਂ ਹੈਗੀ। ਲਓ ਵੀ ਤੇ ਜਿਵੇਂ ਦੁਕਾਨਾਂ ਵਗੈਰਾ ਇੱਥੇ ਤੁਸੀਂ ਆਪਣਾ ਚਾਹ ਵਗੈਰਾ ਪੀ ਸਕਦੇ ਹੋ, ਕੋਲਡ ਡਰਿੰਕ ਵਗੈਰਾ ਹਨਾ, ਪਾਣੀ ਵਗੈਰਾ। ਆਹ ਇੱਧਰ ਦੇਖੋ ਬਈ, ਲਓ ਵੀ
ਇੱਥੇ ਸਿੱਧਾ ਹੀ ਰਗੜ ਲਾ।
ਹੂੰ ਤੇ ਇੱਕ ਬੰਦਾ ਸਾਡਾ ਮੂਹਰੇ ਚਲਿਆ ਗਿਆ, ਉਹ ਕੋਲ ਉਹ ਦੀ ਨਿੰਬੂ ਪਾਣੀ ਦੀਆਂ ਪੁੜੀਆਂ ਵੀ ਉਹ ਲੈਣੀਆਂ ਸੀ, ਉਹ ਸਾਡਾ ਮੂਹਰੇ ਲੰਘ ਗਿਆ ਬੰਦਾ,
ਉਹਨੇ ਸਾਡੇ ਬੰਦੇ ਨੇ ਮਾਂ ਖਾਧੀ ਹੋਈ ਆ।
ਉਹ ਪਤਾ ਨਹੀਂ ਕੀ ਖਾ ਕੇ ਗਿਆ ਅੱਜ। ਤੇ ਬਾਕੀ ਹੌਲੀ ਹੌਲੀ ਜਾਵੇ ਯਾਰ, ਕਿਉਂ ਕੱਲ੍ਹ ਵੀ ਛੇ ਕਿਲੋਮੀਟਰ ਜਾਣਾ ਕਿ ਨਹੀਂ, ਐਵੇਂ ਧੱਕਾ ਕਰਨ ਦਾ ਵੀ ਫਾਇਦਾ ਨਹੀਂ, ਉਹੀ ਗੱਲ ਆ, ਪਹੁੰਚ ਤਾਂ ਆਪਾਂ ਜਾਣਾ, ਕੋਈ ਚੱਕਰ ਨਹੀਂ ਹੈਗਾ।
ਸਹੀ ਗੱਲ ਆ। ਉਹਨਾਂ ਨੇ ਲੱਤਾਂ ਫੜ ਕੇ ਬਹਿਣਾ, ਫਿਰ ਉਹਨੇ ਕਿਹਾ ਮੇਰੀਆਂ ਗਈਆਂ ਫੁੱਲ।
ਤੇ ਬਾਕੀ ਚਲੋ ਚੱਲਦੇ ਹਾਂ ਅੱਗੇ। ਲਓ ਵੀ ਇੱਥੇ ਆਹ ਜਿਹੜਾ ਸਮਾਨ ਆਏ ਜਾਂਦਾ, ਜਿਵੇਂ ਤੁਸੀਂ ਦੇਖ ਸਕਦੇ ਹੋ। ਤੇ ਜਿਵੇਂ ਮੰਨ ਲਾ ਆਪਣੇ ਵੀਹ ਰੁਪਏ ਦੀ ਠੰਡੇ ਦੀ ਬੋਤਲ ਆ, ਉਰੇ ਚਾਲੀ ਦੀ ਆ ਉਹ, ਮੰਨ ਲਾ ਵੀਹ ਰੁਪਏ ਮਹਿੰਗੀ ਆ। ਲਓ ਵੀ ਆਪਾਂ ਚੱਲ ਪਏ ਤੇ ਆਪਾਂ ਇੱਕ ਪਰੌਂਠਾ ਖਾ ਲਿਆ ਇੱਥੇ, ਤੇ ਪਰੌਂਠਾ ਆ ਸੱਠ ਰੁਪਏ ਦਾ। ਜਿਹੜੀ ਠੰਡੇ ਬੋਤਲ ਆਪਣੀ ਵੀਹ ਰੁਪਏ ਦੀ ਆ, ਇੱਥੇ ਚਾਲੀ ਰੁਪਏ ਦੀ। ਮੰਨ ਲਾ ਕਿ ਫਰਕ ਪੈਣ ਲੱਗ ਗਿਆ, ਕਿਉਂਕਿ ਇਹਨਾਂ ਨੂੰ ਫਿਰ ਖਰਚਾ ਪੈ ਜਾਂਦਾ ਨਾ, ਜਿਵੇਂ ਤੁਹਾਨੂੰ ਆਪਾਂ ਦਿਖਾਇਆ ਸੀ ਉੱਪਰ ਸਮਾਨ ਲਿਆਉਣ ਦਾ। ਤੇ ਬਾਕੀ ਐਵੇਂ ਦਾ ਆਪਣਾ ਟਰੈਕ ਜਿਹੜਾ ਚੱਲਦਾ ਹੋਇਆ, ਨਾਲ ਆਪਾਂ ਚਾਹ ਪੀ ਲਈ, ਇੱਕ ਆਪਾਂ ਪਰੌਂਠਾ ਖਾ ਲਿਆ ਤੇ ਆਪਾਂ ਚੱਲ ਪਏ।
ਤੇ ਬਾਕੀ ਧੁੱਪ ਨਿਕਲੀ ਹੋਈ ਆ, ਮੌਸਮ ਗਰਮੀ ਆ ਪੂਰੀ।
ਲਓ ਵੀ ਅੱਗੇ ਲੱਗਿਆ ਹੈ ਲੰਗਰ ਤੇ ਇੱਥੇ ਚੱਲਦਾ ਲੰਗਰ। ਤੇ ਬਾਕੀ ਪਾਣੀ ਹੋ ਗਿਆ ਜਿਵੇਂ ਹਨਾ, ਪਾਣੀ ਪੀ ਸਕਦੇ ਹੋ, ਬਾਕੀ ਰੋਟੀ। ਲਓ ਜੀ ਜੀ ਆ ਗਏ, ਚੱਕ ਲਾ। ਲਓ ਜੀ ਪਾਣੀ ਪੀਂਦੇ ਆਪਾਂ ਤੇ ਇੱਥੇ ਲੰਗਰ ਚੱਲਦਾ, ਰੋਟੀ ਵੀ ਤੁਸੀਂ ਖਾ ਸਕਦੇ ਹੋ।
ਆਪਾਂ ਇੱਥੇ ਵੀ ਪ੍ਰਸਾਦਾ ਛਕ ਲਿਆ ਤੇ ਬਾਕੀ ਪਾਣੀ ਪੀ ਲਿਆ ਹਨਾ, ਪਾਣੀ ਚੱਲਦਾ ਉਰੇ ਤੇ ਬਹੁਤ ਸੰਗਤ ਇੱਥੇ ਰੁਕਦੀ ਆ ਕੇ। ਲਓ ਜੀ,
ਆਓ ਜੀ ਆਓ, ਚਾਹ ਪਰੌਂਠੇ ਲੰਗਰ ਛਕੋ, ਆਇਓ।
ਤੇ ਚਾਹ ਵੀ ਚੱਲਦੀ ਆ ਨਾਲ, ਚਾਹ ਨਹੀਂ ਆਪਾਂ ਪੀਤੀ, ਪਾਣੀ ਪੀ ਲਿਆ ਨਾਲ। ਤੇ ਚੱਲਦੇ ਆ ਇੱਥੋਂ,
ਆਓ ਜੀ ਆਓ, ਚਾਹ ਪਰੌਂਠੇ ਲੰਗਰ ਛਕੋ, ਚਾਹ ਪਰੌਂਠੇ ਨਿੰਬੂ ਪਾਣੀ ਦਾ ਲੰਗਰ ਛਕੋ ਜੀ, ਆਇਓ।
ਹੁਣ ਚੱਲਦੇ ਆ ਆਪਾਂ ਇੱਥੋਂ।
ਚਾਹ ਪਰੌਂਠੇ ਨਿੰਬੂ ਪਾਣੀ ਦਾ ਲੰਗਰ ਛਕੋ ਜੀ, ਆਇਓ।
ਤੇ ਧੁੱਪ ਪੂਰੀ ਕੈੜੀ ਆ, ਬਾਕੀ ਹਵਾ ਠੰਡੀ ਚੱਲਦੀ ਆ ਨਾਲ। ਬਾਕੀ ਆ ਪਹਾੜਾਂ ਦਾ ਤੁਹਾਨੂੰ ਵਿਊ ਦਿਖਾ ਦਿੰਦੇ ਆ। ਤੇ ਹਜੇ ਮੈਨੂੰ ਲੱਗਦਾ ਪਿਆ ਘੱਟੋ ਘੱਟ ਪੰਜ ਕਿਲੋਮੀਟਰ। ਉਹ ਵੀ ਉਰੇ ਬਹਿ ਗਏ ਆਪਾਂ। ਚਾਰ ਕਿਲੋਮੀਟਰ ਆ ਗਏ ਹੋਵਾਂਗੇ? ਨਹੀਂ, ਚਾਰ ਕੁ ਆਏ ਆ, ਚਾਰ ਕੇ ਆਏ ਆ।
ਚਾਰ ਕੇ ਆਏ ਆ।
ਤੇ ਬਾਕੀ ਐਵੇਂ ਦਾ ਟਰੈਕ ਆ, ਹੁਣ ਤਿੱਖੀ ਚੜ੍ਹਾਈ ਆ ਗਈ ਪੂਰੀ ਹੈ ਨਾ। ਤੇ ਬਾਕੀ ਮੌਸਮ ਤੇ ਲਓ ਵੀ, ਤੇ ਆਪਾਂ ਮੰਨ ਲਾ ਕਿਲੋਮੀਟਰ ਕੱਢ ਕੇ ਦਮ ਲੈ ਲੈਂਦੇ ਆ। ਹੂੰ, ਬੇਬੇ ਆਪਣੇ ਨਾਲ ਹੀ ਆ ਰਹੀ ਹੈ ਵੇਖ ਲਾ। ਤੇ ਸਾਨੂੰ ਬੇਬੇ ਮਿਲ ਗਈ, ਸਾਡੇ ਨਾਲ ਹੀ ਆ ਰਹੀ ਆ ਉਹ ਵੀ। ਚਲੋ ਚੱਲਦੇ ਆ ਇੱਥੋਂ। ਬਾਕੀ ਐਵੇਂ ਦਾ ਟਰੈਕ ਆ, ਬਾਕੀ ਭਾਈ ਐਵੇਂ ਵੀ ਆਉਂਦੇ ਨੇ। ਬੇਬੇ ਆ ਗਈ ਭਾਈ। ਲਓ ਵੀ ਅਗਲੀ ਸਟੇ ਆਪਣੀ ਉਰੇ ਹੋਊਗੀ।
ਇਹਨੂੰ ਮੈਂ ਪਿੱਛੇ ਗਿਆ ਸੀ, ਮੈਂ ਬਹਿ ਜਾ।
ਬਾਕੀ ਇੱਧਰ ਦੇਖੋ ਪਹਾੜ।
ਇਹਨੂੰ ਮੈਂ ਪਿੱਛੇ ਗਿਆ ਸੀ, ਮੈਂ ਬਹਿ ਜਾ। ਇਹਨੂੰ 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 ਉਹ ਕੁਰਸੀਆਂ ਜਿਹੀਆਂ ਨਹੀਂ ਆਈਆਂ ਸੀ, ਕਹਿੰਦਾ ਨਹੀਂ ਕਹਾ ਹੈਗੀਆਂ।
ਲਓ ਵੀ ਆਪਣੀ ਯਾਤਰਾ ਚੱਲਦੀ ਹੋਈ ਤੇ ਐਵੇਂ ਦਾ ਸਾਰਾ ਟਰੈਕ ਆਪਣਾ ਚੱਲ ਪਿਆ, ਆਪਾਂ ਦਮ ਲੈ ਕੇ। ਓ ਲਓ ਵੀ ਇੱਥੋਂ ਦੋ ਰਸਤੇ ਜਾਂਦੇ ਆ ਤੇ ਆਪਾਂ ਆ ਚੱਲੇ ਆ, ਇੱਕ ਇੱਧਰ ਨੂੰ ਜਾਂਦਾ ਜਿਵੇਂ ਆ ਦੇਖੋ ਨਾ, ਤੇ ਆਹ ਆਪਾਂ ਚੱਲੇ ਆ ਇੱਧਰ ਨੂੰ।
ਤੇ ਬਾਕੀ ਯਾਤਰਾ ਆਪਣੀ ਪੂਰੀ ਵਧੀਆ ਚੱਲਦੀ ਹੋਈ। ਠੀਕ ਆ ਜੀ। ਲਓ ਜੀ, ਗਾਹਾਂ ਕੈਂਪ ਵੀ ਆ, ਗਾਹਾਂ ਲੰਗਰ ਵੀ ਆ। ਬਾਕੀ ਦਰਖਤ ਬਹੁਤ ਆ ਨਾ, ਦੇਖ ਸਕਦੇ ਹੋ। ਲਓ ਜੀ, ਲਓ ਜੀ, ਉੱਪਰ ਆ ਗਏ। ਇੱਥੋਂ ਪਾਣੀ ਭਰ ਲਿਓ ਨਾ, ਇੱਥੋਂ ਪਾਣੀ ਭਰ ਸਕਦੇ ਹਾਂ ਆਪਾਂ ਪੀਣ ਵਾਲਾ ਹਨਾ। ਬਾਕੀ ਲਓ ਜੀ, ਇੱਥੋਂ ਦਵਾਈਆਂ ਮਿਲਦੀਆਂ ਨੇ ਕੋਈ ਵੀ ਹੈ ਨਾ। ਲਓ ਜੀ, ਬਾਕੀ ਇੱਥੇ ਫ੍ਰੀ ਮੈਡੀਕਲ ਕੈਂਪ ਇਹ ਹੈਗਾ ਜੀ ਉੱਨੀਵਾਂ ਯਾਰ। ਗੋਬਿੰਦ ਘਾਟ ਤੋਂ ਅੱਠ ਕਿਲੋਮੀਟਰ ਉੱਪਰ ਪੈਦਲ ਯਾਤਰਾ ਵਿਚਕਾਰ। ਲਓ ਜੀ, ਬਾਕੀ ਪਾਣੀ ਭਰ ਸਕਦੇ ਆਪਾਂ ਇੱਥੇ। ਪਹਾੜ ਦੇਖੋ ਜੀ, ਪਹਾੜ ਬਿਲਕੁਲ ਬੱਦਲਾਂ 'ਚ ਬੜੇ ਪਏ ਨੇ। ਤੇ ਇੱਥੇ ਆਪਾਂ ਦਸ ਕੁ ਮਿੰਟ ਰੈਸਟ ਲੈ ਕੇ ਬਾਅਦ ਚੱਲਦੇ ਹਾਂ ਇੱਥੋਂ ਫਿਰ। ਤੇ ਇੱਥੇ ਮੈਡੀਕਲ ਕੈਂਪ ਕੈਂਪ ਆ, ਇੱਥੇ ਤੁਸੀਂ ਫ੍ਰੀ ਆ ਕੇ ਚੈੱਕਅਪ ਕਰਾ ਸਕਦੇ ਹੋ, ਬਾਕੀ ਦਵਾਈ ਵਗੈਰਾ ਲੈ ਸਕਦੇ ਹੋ ਨਾ, ਕੋਈ ਵੀ ਪ੍ਰੋਬਲਮ ਹੋਵੇ, ਬੁਖਾਰ ਵਗੈਰਾ ਜਾਂ ਸਿਰ ਸੁਰ ਦੁਖਦਾ। ਐਵੇਂ ਦਾ ਆਪਣਾ ਟਰੈਕ ਆ, ਚੱਲ ਰਹੇ ਆ ਜੀ। ਬਾਕੀ ਇੱਕ ਬੰਦਾ ਆਪਣਾ ਮੂਹਰੇ ਚਲਿਆ ਗਿਆ ਤੇ ਬਸ ਆਪਾਂ ਵੀ ਚੱਲਦੇ ਹਾਂ ਦਸ ਮਿੰਟ, ਪਰ ਪੰਜ ਦਸ ਮਿੰਟ ਦਾ ਦਮ ਲੈ ਕੇ ਫਿਰ ਆਪਾਂ ਤੁਰ ਪੈਂਦੇ ਹਾਂ, ਉਹਦੇ ਬਾਅਦ ਸਰੀਰ ਵੀ ਫਿਰ ਠੰਡਾ ਹੋ ਜਾਂਦਾ ਨਾ ਜ਼ਿਆਦਾ ਬੈਠਾਂਗੇ। ਤੇ ਆਹ ਦੇਖੋ ਵਿਊ ਬਈ ਪਹਾੜਾਂ ਦਾ ਹੁਣ। ਹਵਾ ਚੱਲਦੀ ਆ ਪੂਰੀ ਠੰਡੀ ਠੰਡੀ। ਲਓ ਜੀ, ਆਪਾਂ ਪੁਲ ਤੇ ਪਹੁੰਚ ਗਏ ਤੇ ਨੀਚੇ ਚੱਲਦੀ ਆ ਨਦੀ। ਤੇ ਹਵਾ ਬਹੁਤ ਤੇਜ਼ ਆ, ਬਹੁਤ ਜ਼ਿਆਦਾ ਤੇਜ਼ ਹਵਾ ਲੱਗ ਰਹੀ ਆ। ਬਾਕੀ ਇੱਧਰ ਤੁਹਾਨੂੰ ਪਾਣੀ ਦਾ ਹੜਕਾ ਸੁਣਦਾ ਉਹ ਨਦੀ ਦਾ ਹਨਾ। ਉਹ ਦੇਖੋ ਆਪਣੇ ਬੰਦੇ ਕਿੱਥੇ ਬੈਠੇ ਨੇ ਥੱਲੇ। ਤੇ ਉਹ ਬੈਠੇ। ਬਾਕੀ ਆਹ ਦੇਖੋ ਇੱਧਰੋਂ ਇੱਧਰੋਂ ਪਾਣੀ ਦੇਖੋ, ਪਾਣੀ ਆਪਾਂ ਗਾਹਾਂ ਜਾ ਕੇ ਦਿਖਾਉਂਦੇ ਆ ਤੁਹਾਨੂੰ। ਨਦੀ ਦਾ ਖੜਕਾ ਸੁਣਦਾ, ਪਾਣੀ ਕਿੰਨਾ ਤੇਜ਼ ਤੇ ਕਿੰਨਾ ਤੇਜ਼ ਪਾਣੀ ਆ ਰਿਹਾ ਨਾ। ਲਓ ਜੀ, ਪਾਣੀ ਦੇਖੋ। ਚਲੋ ਵੀ ਚਲੋ, ਰਾਤ ਹੋ ਗਿਆ ਰਾਤ।
ਹਾਂ ਵੀ ਕਹਿੰਦੇ ਟੁੱਟ ਗਿਆ ਸੀ, ਇਹਦਾ ਨਵਾਂ ਬਣ ਜਾਣਾ। ਓਹੋ। ਲਓ ਜੀ, ਆਪਾਂ ਪੁਲ ਤੋਂ ਲੰਘ ਕੇ ਤੇ ਬਾਕੀ ਤੁਸੀਂ ਦੇਖ ਸਕਦੇ ਹੋ ਨਾ, ਤੁਹਾਨੂੰ ਪਾਣੀ ਦੀ ਆਵਾਜ਼ ਸੁਣਦੀ ਹੋਊਗੀ। ਤੇ ਯਾਤਰਾ ਆਪਣੀ ਬਹੁਤ ਵਧੀਆ ਚੱਲ ਰਹੀ ਹੈ ਨਾ। ਤੇ ਬਾਕੀ ਆਪਾਂ ਰੁਕ ਕੇ ਦਮ ਲਈ ਜਾਂਦੇ ਹਾਂ, ਆਪਾਂ ਲਗਾਤਾਰ ਨਹੀਂ ਤੁਰਦੇ ਹੈਗੇ, ਕਿਉਂਕਿ ਫਿਰ ਆਪਾਂ ਕੱਲ੍ਹ ਨੂੰ ਵੀ ਛੇ ਕਿਲੋਮੀਟਰ ਜਿਹੜਾ ਟਰੈਕ ਚੜ੍ਹਨਾ ਹਨਾ, ਚੜ੍ਹਾਈ ਚੜ੍ਹਨੀ ਆ, ਤਾਂ ਇਸ ਕਰਕੇ ਆਪਾਂ ਦਮ ਲਈ ਜਾਂਦੇ ਹਾਂ। ਉਹਨਾਂ ਨਾਲ ਤਾਂ ਸਰੀਰ ਨੂੰ ਥੋੜ੍ਹੀ ਰੈਸਟ ਮਿਲ ਜਾਂਦੀ, ਨਾ ਆਪਾਂ ਨੂੰ ਅੱਗੇ ਜੋ ਚੜ੍ਹਾਈ ਆਉਂਦੀ ਉਹ ਉਹ ਲੋਟ ਰਹਿੰਦੀ ਆ ਨਾ, ਆਪਾਂ ਨੂੰ ਬਾਹਲਾ ਤੁਰ ਕੇ ਔਖਾ ਨਹੀਂ ਹੁੰਦਾ। ਤੇ ਵਧੀਆ ਆਪਾਂ ਬਾਟ ਕੱਢਤੀ, ਜਿਵੇਂ ਜਿਸ ਹਿਸਾਬ ਨਾਲ ਆਪਾਂ ਤੁਰੇ ਸੀ ਹਨਾ, ਬਹੁਤ ਵਧੀਆ ਆਪਾਂ ਬਾਟ ਕੱਢ। ਤੇ ਬਾਕੀ ਲਓ ਵੀ ਦੋ, ਬਾਕੀ ਇੱਥੇ ਵੀ ਦੋ ਟਰੈਕ ਆਉਂਦੇ ਆ, ਜਿਵੇਂ ਇੱਕੋ ਟਰੈਕ ਨੀਚੇ ਤੁਸੀਂ ਦੇਖ ਸਕਦੇ ਹੋ ਨਾ, ਉੱਧਰ ਵੀ ਜਾਂਦੇ ਨੇ, ਤੇ ਇੱਕ ਆ ਐਵੇਂ ਦਾ। ਤੇ ਆਪਾਂ ਆਹ ਜੀ ਪੁਲ ਵਾਲਾ, ਆਪਾਂ ਉੱਪਰ ਦੀ ਆ ਗਏ ਫਿਰ। ਬਾਕੀ ਤੁਹਾਨੂੰ ਵਿਊ ਦਿਖਾ ਦਿੰਦੇ ਆ ਪਹਾੜਾਂ ਦਾ। ਪਹਾੜ ਬੱਦਲਾਂ ਦੇ ਵਿੱਚ ਹੀ ਬੜੇ ਪਏ ਨੇ। ਪਾਣੀ ਦਾ ਵਹਾਅ ਤੁਹਾਨੂੰ ਸੁਣਦਾ, ਪਾਣੀ ਕਿੰਨਾ ਤੇਜ਼ ਚੱਲਦਾ ਨਾ। ਜਿਹੜਾ ਦੂਜਾ ਟਰੈਕ ਆ ਉਹ ਇੱਥੇ ਆ ਕੇ ਨਾਲ ਇਹਦੇ ਜੁੜ ਜਾਂਦਾ, ਇੱਥੋਂ ਫਿਰ ਇੱਕ ਟਰੈਕ ਹੋ ਜਾਂਦਾ। ਦੇਖੋ ਪੁਲ ਲੰਘਣ ਤੋਂ ਬਾਅਦ ਚੜ੍ਹਾਈ ਫੁੱਲ ਤਿੱਖੀ ਆ ਗਈ ਹੈ ਨਾ। ਓਹੋ, ਪੁਲ ਤੋਂ ਬਾਅਦ ਐਂ ਚੜ੍ਹਾਈ ਆ ਆ ਰਹੀ ਆ। ਬਾਕੀ ਇੱਧਰ ਵੀ ਤੁਹਾਨੂੰ ਤਿੱਖੀ ਹੋਈ ਆ। ਹੁਣ ਆਪਾਂ ਬੈਠੇ ਹਾਂ ਦਸ ਮਿੰਟ ਤੇ ਚੱਲਦੇ ਹਾਂ ਇੱਥੋਂ। ਸਹੀ ਗੱਲ ਆ, ਤਿੱਖੀ ਵਾਲੀ ਆ ਨਾ। ਹਾਂ ਲਓ ਵੀ ਹੁਣ ਜਿਹੜੀ ਚੜ੍ਹਾਈ ਫੁੱਲ ਤਿੱਖੀ ਆ ਨਾ, ਹੁਣ ਪਤਾ ਲੱਗ ਰਿਹਾ ਲੱਤਾਂ ਨੂੰ। ਪੁਲ ਤੋਂ ਬਾਅਦ ਚੜ੍ਹਾਈ ਫੁੱਲ ਤਿੱਖੀ ਆ ਗਈ। ਤੇ ਐਵੇਂ ਦਾ ਟਰੈਕ ਆ ਕੁਛ ਨਾ। ਤੇ ਬਾਕੀ ਇਦੋਂ ਗਾਹਾਂ ਵਾਹਿਗੁਰੂ। ਲਓ ਜੀ, ਇੱਥੋਂ ਕਹਿੰਦੇ ਵੀ ਦੋ ਕੁ ਕਿਲੋਮੀਟਰ ਰਹਿ ਗਿਆ, ਪੁੱਛਿਆ ਸੀ ਆਪਾਂ। ਤੇ ਬਾਕੀ ਆ ਮਖਿਆਲ ਲੱਗਿਆ ਹੋਇਆ ਦੇਖੋ, ਪਿਛਲੇ ਸਾਲ ਵੀ ਸੀ ਆਪਣਾ ਏਰੀਆ ਤੇ ਐਤਕੀ ਵੀ ਆ। ਤੇ ਚੱਲਦੇ ਪਏ ਆ। ਲਓ ਵੀ ਐਵੇਂ ਦਾ ਆਪਣਾ ਟਰੈਕ ਚੱਲਦਾ। ਤੇ ਇੱਥੇ ਆ ਗਿਆ ਬੋਰਡ ਗੋਬਿੰਦ ਧਾਮ ਦੋ ਕਿਲੋਮੀਟਰ, ਇੱਥੋਂ ਦੋ ਰਹਿ ਗਿਆ। ਤੇ ਬਾਕੀ ਐਵੇਂ ਦਾ ਟਰੈਕ ਆ ਕੁਛ, ਬਾਕੀ ਪਹਾੜ।
ਤੇ ਆ ਜਾਓ। ਲਓ ਜੀ, ਆਪਾਂ ਹੈਲੀਪੈਡ ਤੇ ਪਹੁੰਚ ਗਏ। ਇੱਥੋਂ ਰਹਿ ਗਿਆ ਕਿਲੋਮੀਟਰ ਤੇ ਬਹੁਤ ਤਿੱਖੀ ਚੜ੍ਹਾਈ ਤੀ। ਬਾਕੀ ਦੇਖੋ ਪਹਾੜ, ਤੇ ਹੁਣ ਸੂਰਜ ਛਿਪ ਗਿਆ, ਬਿਲਕੁਲ ਪਹਾੜਾਂ ਦੇ ਵਿੱਚ ਆ ਗਏ ਆਪਾਂ। ਲਓ ਜੀ, ਇੱਥੇ ਤੱਕ ਹੈਲੀਕਾਪਟਰ ਤੁਸੀਂ ਆ ਸਕਦੇ ਹੋ, ਇੱਥੋਂ ਤੁਹਾਨੂੰ ਤੁਰ ਕੇ ਆਉਣਾ ਪੈਣਾ। ਇੱਥੇ ਤੱਕ ਹੈਲੀਕਾਪਟਰ ਆਉਂਦਾ। ਤੇ ਇੱਥੋਂ ਬਸ ਕਿਲੋਮੀਟਰ ਹੀ ਰਹਿ ਗਿਆ ਹੋਊਗਾ ਗੁਰਦੁਆਰਾ ਸਾਹਿਬ। ਕੀ ਐਂ ਚੜ੍ਹਦੀ ਕਲਾ, ਬਹੁਤ ਵਧੀਆ ਆਪਣੀ ਯਾਤਰਾ ਚੱਲ ਰਹੀ ਹੈ। ਟਿਕਟ ਉਹ ਇੱਥੇ ਕਾਊਂਟਰ ਬਣਿਆ ਹੋਇਆ। ਓਹੋ। ਤੇ ਉਹ ਜਿਹੜਾ ਪੁਲ ਜਿਹਾ ਤੇ ਉਦੋਂ ਬਾਅਦ ਚੜ੍ਹਾਈ ਬਹੁਤ ਤਿੱਖੀ ਆ ਗਈ। ਬਾਕੀ ਉਦੋਂ ਪਹਿਲਾਂ ਲੋੜ ਤੀ ਤੇ ਉਹਨੇ ਮੰਨ ਲਾ ਕੇ ਥੋੜ੍ਹੀ ਬੱਸ ਕਰਾਈ ਆ, ਬਾਕੀ ਹੁਣ ਠੀਕ ਰਿਹਾ। ਚਲੋ ਫਿਰ ਵੀ ਚਲੋ ਪਹੁੰਚ ਗਏ। ਬਾਕੀ ਇੱਥੇ ਤੱਕ ਤੁਸੀਂ ਹੈਲੀਕਾਪਟਰ 'ਚ ਆ ਸਕਦੇ ਹੋ ਨਾ, ਆਹ ਮਗਰ ਹੈਲੀਪੈਡ ਬਣਿਆ ਹੋਇਆ। ਲਓ ਜੀ, ਤੇ ਚਲੋ ਮੈਂ ਗੁਰਦੁਆਰਾ ਸਾਹਿਬ ਜਾ ਕੇ ਮਿਲਦੇ ਹਾਂ। ਲਓ ਜੀ, ਪਹੁੰਚ ਗਏ ਆਪਾਂ ਗੁਰਦੁਆਰਾ ਗੋਬਿੰਦ ਧਾਮ ਸਾਹਿਬ। ਥੋੜ੍ਹੀ ਦੂਰੀ ਰਹਿ ਗਈ ਬਸ। ਆਪਾਂ ਪਹੁੰਚੇ ਹਾਂ ਸਾਢੇ ਕੁ ਤਿੰਨ ਪੌਣੇ ਚਾਰ ਦੇ ਵਿੱਚ, ਤੇ ਸਾਢੇ ਕੁ ਅੱਠ ਆਪਾਂ ਚੱਲੇ ਸੀ ਗੁਰਦੁਆਰਾ ਗੋਬਿੰਦ ਘਾਟ ਸਾਹਿਬ ਤੋਂ, ਤੇ ਸਾਢੇ ਕੁ ਤਿੰਨ ਪੌਣੇ ਚਾਰ ਆਪਾਂ ਗੁਰਦੁਆਰਾ ਗੋਬਿੰਦ ਧਾਮ ਸਾਹਿਬ ਪਹੁੰਚ ਗਏ। ਲਓ ਜੀ, ਫਾਈਨਲੀ ਆਪਾਂ ਪਹੁੰਚ ਗਏ ਗੁਰਦੁਆਰਾ ਗੋਬਿੰਦ ਧਾਮ ਸਾਹਿਬ। ਤੇ ਜੇ ਆਪਾਂ ਨੈਟਵਰਕ ਦੀ ਗੱਲ ਕਰੀਏ, ਰੇਂਜ ਇੱਥੇ ਮਤਲਬ ਆਉਂਦੀ ਆ, ਬਟ ਫੋਨ ਲੱਗਦਾ, ਆਵਾਜ਼ ਨਹੀਂ ਆਉਂਦੀ, ਮਤਲਬ ਕਿ ਮਤਲਬ ਨਾ ਮੈਸੇਜ ਸੈਂਡ ਹੁੰਦਾ, ਮਤਲਬ ਉਹ ਰੇਂਜ ਆਉਣ ਲੱਗ ਜਾਂਦੀ ਆ ਉਰੇ ਆ ਕੇ। ਬਟ ਰਸਤੇ 'ਚ ਆਪਾਂ ਨੂੰ ਰੇਂਜ ਬਿਲਕੁਲ ਨਹੀਂ ਮਿਲੀ, ਉਰੇ ਆ ਕੇ ਥੋੜ੍ਹੀ ਰੇਂਜ ਆਉਣ ਲੱਗ ਗਈ ਸੀ। ਤੇ ਆਪਾਂ ਗੁਰਦੁਆਰਾ ਸਾਹਿਬ ਪਹੁੰਚ ਗਏ ਬਸ। ਤੇ ਇੱਥੇ ਹੋਟਲ ਵਗੈਰਾ ਹੈਗੇ ਹੈ ਨਾ, ਜੇ ਤੁਸੀਂ ਹੋਟਲ ਵੀ ਲੈਣਾ। ਤੇ ਆਪਾਂ ਦੇਖਦੇ ਹਾਂ ਹੁਣ ਗੁਰਦੁਆਰਾ ਸਾਹਿਬ ਰਹਿਣ ਦਾ ਪ੍ਰਬੰਧ, ਤੇ ਫੇਰ ਤੁਹਾਨੂੰ ਦੱਸਦੇ ਹਾਂ ਸਾਰਾ ਆਪਾਂ ਹਿਸਾਬ ਕਿਤਾਬ। ਲਓ ਜੀ, ਪਹੁੰਚ ਗਿਆ ਵਾ ਗੁਰਦੁਆਰਾ ਗੋਬਿੰਦ ਧਾਮ ਸਾਹਿਬ, ਗੁਰਦੁਆਰਾ ਸ੍ਰੀ ਹੇਮਕੁੰਟ ਸਾਹਿਬ ਗੋਬਿੰਦ ਧਾਮ। ਤੇ ਪਹੁੰਚ ਗਏ, ਚੱਲਦੇ ਹਾਂ ਆਪਾਂ ਅੰਦਰ। ਤੇ ਬਾਕੀ ਹੁਣ ਦੇਖਦੇ ਹਾਂ ਆਪਾਂ ਰਿਹਾਇਸ਼ ਦਾ ਪ੍ਰਬੰਧ ਉਰੇ ਹਨਾ, ਉਸ ਤੋਂ ਬਾਅਦ ਤੁਹਾਨੂੰ ਦੱਸਦੇ ਹਾਂ। ਲਓ ਜੀ, ਆਪਾਂ ਗੋਬਿੰਦ ਧਾਮ ਸਾਹਿਬ ਆ ਗਏ ਤੇ ਆਪਾਂ ਨੂੰ ਇੱਥੇ ਹਾਲ ਮਿਲ ਗਿਆ ਜਿਹੜਾ ਕਿ ਬਿਲਕੁਲ ਫ੍ਰੀ ਆ, ਤੇ ਹਾਲ ਆਪਾਂ ਲੈ ਲਿਆ। ਤੇ ਹੁਣ ਜਾਂਦੇ ਆਪਾਂ ਹਾਲ 'ਚ, ਸਮਾਨ ਰੱਖਦੇ ਹਾਂ, ਫਿਰ ਆਪਾਂ ਮੂੰਹ ਹੱਥ ਧੋ ਕੇ ਚਾਹ ਪਾਣੀ ਪੀਂਦੇ ਹਾਂ। ਤੇ ਬਾਕੀ ਕੱਲ੍ਹ ਸਵੇਰੇ ਸਾਜਰੇ ਤੁਰਾਂਗੇ ਹਨਾ, ਕੱਲ੍ਹ ਸਵੇਰੇ ਸਾਜਰੇ ਤੁਰਾਂਗੇ ਹਨਾ ਬੋਲੇ।
ਸਵੇਰੇ ਜੇ ਕਹਿੰਦੇ ਜਿੰਨਾ ਸਾਜਰੇ ਤੁਰੋਗੇ ਉਨਾ ਸਹੀ ਰਹੂਗਾ, ਜਿੰਨਾ ਲੇਟ ਹੋਵੋਗੇ ਉਨਾ ਗਲਤ ਹੋਊਗਾ।
ਹਾਂ ਹੂੰ ਬਾਕੀ ਆਪਾਂ ਪਹੁੰਚ ਗਏ ਗੁਰਦੁਆਰਾ ਗੋਬਿੰਦ ਧਾਮ ਸਾਹਿਬ। ਤੇ ਰੇਂਜ ਹੈ ਨਹੀਂ ਉਰੇ ਤਕਰੀਬਨ ਹਨਾ, ਗੱਲ ਹੁੰਦੀ ਨਹੀਂ ਹੈਗੀ, ਲੱਗਦਾ ਨਹੀਂ ਫੋਨ।
ਚਲੋ ਲਓ ਜੀ, ਆਪਾਂ ਹੁਣ ਚਾਹ ਦਾ ਪਿਆਲਾ ਛਕਣ ਲੱਗੇ ਆ ਤੇ ਚੱਲਦੇ ਹਾਂ। ਆਪਾਂ ਪਹਿਲਾਂ ਪ੍ਰਸਾਦਾ ਪਾਣੀ ਛਕਣ ਲੱਗ ਗਏ ਸੀ ਕਿਉਂਕਿ ਭੁੱਖ ਲੱਗੀ ਹੋਈ ਸੀ ਤੇ ਹਾਲ 'ਚ ਜਾਣਾ, ਆਪਾਂ ਹਾਲ 'ਚ ਚੱਲਦੇ ਹਾਂ। ਬਾਕੀ ਜੇ ਮੌਸਮ ਦੀ ਗੱਲ ਕਰੀਏ, ਠੰਡ ਹੋ ਗਈ ਕਾਫੀ ਹੈ ਨਾ, ਤੇ ਪਾਣੀ ਵੀ ਪੂਰਾ ਠੰਡਾ, ਮਤਲਬ ਹੱਥ ਨਹੀਂ ਲੱਗਦਾ ਹੈਗਾ, ਹੱਥ ਸੁੰਨ ਹੁੰਦੇ ਨੇ। ਤੇ ਬਾਕੀ ਹੁਣ ਚੱਲਦੇ ਹਾਂ, ਅੰਦਰ ਰੈਸਟ ਕਰਾਂਗੇ ਕਿਉਂਕਿ ਸਵੇਰੇ ਕੱਲ੍ਹ ਨੂੰ ਫਿਰ ਆਪਾਂ ਸਾਜਰੇ ਚੜ੍ਹਾਈ ਚੜ੍ਹਨਾ। ਤੇ ਆਪਾਂ ਕੱਲ੍ਹ ਨੂੰ ਕੋਸ਼ਿਸ਼ ਕਰਨੀ ਆ ਵੀ ਆਪਾਂ ਨੌ ਵਜੇ ਅਰਦਾਸ ਚਾਵਲੇ, ਪਰ ਨੌ ਤੋਂ ਬਾਰਾਂ ਵਜੇ ਤੱਕ ਹੋਵਾਂਗੇ ਹੋਵਾਂਗੇ। ਜਦੋਂ ਇੱਕ ਨੌ ਵਜੇ ਅਰਦਾਸ ਹੁੰਦੀ, ਇੱਕ ਬਾਰਾਂ ਵਜੇ। ਤੇ ਬਾਕੀ ਠੰਡ ਬਹੁਤ ਆ, ਕੋਟ ਕੋਟ ਪਾਏ ਹੋਏ ਨੇ, ਨਹੀਂ ਪਾਉਣੇ ਆਪਾਂ ਵੀ, ਕਿਉਂਕਿ ਆਪਾਂ ਆਇਆ ਨੇ ਟਰੈਕ ਚੜ੍ਹ ਕੇ ਤਾਂ ਉਹਦੇ ਕਰਕੇ ਹਜੇ ਥੋੜ੍ਹਾ ਸਰੀਰ ਗਰਮ ਆ। ਚਲੋ ਮਿਲਦੇ ਹਾਂ ਤੁਹਾਨੂੰ ਫਿਰ। ਲਓ ਵੀ ਆਹ ਆਪਾਂ ਨੂੰ ਹਾਲ ਮਿਲਿਆ ਤੇ ਇੱਥੇ ਆਪਾਂ ਗੱਦਾ ਲਾ ਲਿਆ ਤੇ ਪੈ ਗਏ। ਲਓ ਜੀ, ਤੇ ਆਪਾਂ ਤੁਹਾਨੂੰ ਹਾਲ ਵੀ ਦਿਖਾ, ਜਿਹੜਾ ਆਪਾਂ ਨੂੰ ਹਾਲ ਮਿਲਿਆ ਸੀ ਨਾ। ਤੇ ਹੁਣ ਆਪਾਂ ਹੈਗੇ ਗੁਰਦੁਆਰਾ ਗੋਬਿੰਦ ਧਾਮ ਸਾਹਿਬ ਤੇ ਸਵੇਰੇ ਇੱਥੋਂ ਆਪਾਂ ਜਾਣਾ ਗੁਰਦੁਆਰਾ ਸ੍ਰੀ ਹੇਮਕੁੰਟ ਸਾਹਿਬ ਦਰਸ਼ਨ ਕਰਨਾ ਨਾ, ਤੇ ਜਿਹੜੀ ਛੇ ਕਿਲੋਮੀਟਰ ਦੀ ਚੜ੍ਹਾਈ ਆ। ਬਾਕੀ ਇਹ ਵੀਡੀਓ ਨੂੰ ਆਪਾਂ ਇੱਥੇ ਐਂਡ ਕਰਦੇ ਹਾਂ ਤੇ ਮਿਲਦੇ ਹਾਂ ਤੁਹਾਨੂੰ ਹੋਰ ਇੱਕ ਨਵੀਂ ਵੀਡੀਓ 'ਚ। ਤੇ ਤੁਹਾਡਾ ਸਾਰਿਆਂ ਦਾ ਇੱਕ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ। ਤੇ ਕੱਲ੍ਹ ਤੁਹਾਨੂੰ ਆਪਾਂ ਦਰਸ਼ਨ ਕਰਾਵਾਂਗੇ ਗੁਰਦੁਆਰਾ ਸ੍ਰੀ ਹੇਮਕੁੰਟ ਸਾਹਿਬ ਦੇ।